ਸ਼ੁਰੂ ਕਰਕੇ ਭਰਤੀ ਦੀ ਜਿਹੜੀ ਪ੍ਰਕਿਰਿਆ ਉਹ ਜ਼ਰੂਰ ਸਾਂਝੀ ਕੀਤੀ ਜਾਵੇ ਤਾਂ ਇਹ ਜਿਹੜੀਆਂ ਲੜਕੀਆਂ ਨੇ ਇਹ ਟੈਂਕੀ ਦੇ
ਅਸੀਂ 2000 ਪੀਟੀਆਈ ਯੂਨੀਅਨ ਦੇ ਮੈਂਬਰ ਆ। ਸਾਡਾ 2021 ਦੇ ਵਿੱਚ ਇਸ਼ਤਿਹਾਰ ਜਾਰੀ ਕੀਤਾ ਗਿਆ ਸੀਗਾ ਕਿ ਤੁਹਾਡੀਆਂ 2000 ਪੋਸਟਾਂ ਦਾ ਅਸੀਂ ਫਾਰਮ ਫਿਲ ਕਰਵਾਵਾਂਗੇ, ਪੋਸਟਾਂ ਫਿਲ ਕਰਨ ਜਾ ਰਹੇ ਹਾਂ, ਪਰ ਸਰਕਾਰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾ ਰਹੀ ਹੈ। ਅੱਜ 3 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਪਰ ਸਰਕਾਰ ਸਿਰਫ ਇਹੀ ਕਹਿ ਰਹੀ ਤੁਹਾਡੇ ਰੂਲ ਰੈਗੂਲੇਸ਼ਨ ਬਣ ਰਹੇ ਨੇ, ਤੁਹਾਡੀਆਂ ਪੋਸਟਾਂ ਅੱਜ ਕਰ ਰਹੇ ਆ, ਕੱਲ੍ਹ ਕਰ ਰਹੇ ਆ, ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾ ਰਹੀ। ਇਹੋ ਜਿਹੇ ਕਿਹੜੇ ਰੂਲ ਨੇ ਜਿਹੜੇ ਕਿ ਬਣਨ ਦੇ ਵਿੱਚ 4 ਸਾਲ ਲੱਗ ਜਾਂਦੇ ਨੇ? ਕੋਈ ਰੂਲ ਰੈਗੂਲੇਸ਼ਨ ਨਾਮ ਦੀ ਚੀਜ਼ ਹੀ ਨਹੀਂ ਹੈ ਸਰਕਾਰ ਦੇ ਕੋਲ। ਸਰਕਾਰ ਸਿਰਫ ਇੱਕ ਸਾਡੇ ਲਈ ਤਾਂ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਹੀ ਲਾ ਰਹੀ ਹੈ। ਸਰਕਾਰ ਸਾਡੇ ਲਈ ਕੁਝ ਵੀ ਨਹੀਂ ਕਰ ਰਹੀ। ਔਰ ਉਵੇਂ ਤਾਂ ਸਰਕਾਰ ਕਹਿੰਦੀ ਹੈ ਬੇਟੀ ਬਚਾਓ, ਬੇਟੀ ਪੜ੍ਹਾਓ, ਪਰ ਬੇਟੀਆਂ ਨੂੰ ਕੀ ਸੜਕਾਂ ਤੇ ਰੋਲਣ ਵਾਸਤੇ ਮਜਬੂਰ ਕਰ ਰਹੀ ਹੈ? ਸਾਡੀ ਲਾਸਟ ਮੰਗ ਇਹੀ ਹੈ ਕਿ ਸਾਡਾ 2000 ਪੀਟੀਆਈ ਦਾ ਪੋਰਟਲ ਓਪਨ ਕਰਕੇ ਸਾਡੇ ਫਾਰਮ ਫਿਲ ਕਰਵਾਏ ਜਾਣ। ਸਾਡੀ ਹੋਰ ਕੋਈ ਮੰਗ ਨਹੀਂ ਹੈ ਬਸ।
ਸਾਡੇ ਵੱਲੋਂ ਜੀ ਨਵੀਂ ਬੇਰੁਜ਼ਗਾਰ ਪੀਟੀਆਈ ਅਧਿਆਪਕ ਯੂਨੀਅਨ ਵੱਲੋਂ ਇੱਕ ਧਰਨਾ ਮਿੱਥਿਆ ਗਿਆ ਸੀ, ਜੋ ਕਿ ਅੱਜ ਫਿਰੋਜ਼ਪੁਰ ਆਪਣਾ ਡੀਸੀ ਦਫ਼ਤਰ ਦੇ ਵਿੱਚ ਲਗਾਇਆ ਗਿਆ ਸੀ ਤੇ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਇਹ ਰੋਸ ਹੈ ਜੀ ਸਰਕਾਰ ਸਾਹਮਣੇ ਕਿ ਸਾਡਾ ਪੋਰਟਲ ਓਪਨ ਕੀਤਾ ਜਾਵੇ 2000 ਪੀਟੀਆਈ, ਜੋ ਕਿ ਨੋਟੀਫਿਕੇਸ਼ਨ ਬਹੁਤ ਪਹਿਲਾਂ ਆ ਚੁੱਕਿਆ ਸੀ, ਜੋ ਇੱਕ ਲੇਬਲ ਹੀ ਬਣ ਕੇ ਰਹਿ ਗਿਆ ਤੇ ਸਾਡੀਆਂ ਪੋਸਟਾਂ ਓਪਨ ਨਹੀਂ ਕੀਤੀਆਂ ਗਈਆਂ। ਲਗਭਗ ਇੱਕ ਨਹੀਂ, 2 ਦਿਨ ਨਹੀਂ, 4 ਦਿਨ ਨਹੀਂ, 2 ਤੋਂ 3 ਦਹਾਕੇ ਹੋ ਗਏ ਨੇ ਕਿ ਸਾਡੀਆਂ ਪੋਸਟਾਂ ਅਨਾਉਂਸ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਭਰੀਆਂ ਗਈਆਂ, ਨਾ ਹੀ ਫਿਲ ਹੋਈਆਂ ਨੇ ਤੇ ਨਾ ਹੀ ਇਸ ਤੇ ਕੋਈ ਆਪਣਾ ਅਹੁਦੇਦਾਰ ਭਰ ਚੁੱਕਿਆ ਇਸ ਨੂੰ। ਸੋ ਸਾਡਾ ਰੋਸ ਹੈ ਸਰਕਾਰ ਸਾਹਮਣੇ।